ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਪਿੰਡ ਮੱਲਾਬੇਦੀਆਂ ਤੋਂ ਸਾਹਮਣੇ ਆ ਰਹੀ ਹੈ। ਔੜ ਦੇ ਪਿੰਡ ਮੱਲਾਬੇਦੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿਸਾਨਾਂ ਦੀ ਖੜੀ ਕਣਕ ਨੂੰ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜੀ ਕਣਕ ਹੈ ਉਹ ਸੜ ਕੇ ਸੁਆਹ ਹੋ ਜਾਂਦੀ ਹੈ। ਇਹ ਤਸਵੀਰਾਂ ਬਹੁਤ ਭਿਆਨਕ ਨੇ, ਭਿਆਨਕ ਰੂਪ ਲੈ ਲੈਂਦੀ ਹੈ ਜਿਹੜੀ ਅੱਗ ਲੱਗਦੀ ਹੈ, ਔਰ ਕੁੰਨੂ ਜਿਹੜਾ ਜਿੱਥੇ ਵਿੱਚ ਤੂੜੀ ਨੂੰ ਜਮ੍ਹਾਂ ਕੀਤਾ ਹੁੰਦਾ ਉਹ ਵੀ ਸੜ ਕੇ ਰਾਖ ਬਣ ਜਾਂਦਾ। ਤਾਂ ਇਹ ਤਸਵੀਰਾਂ ਜਿਹੜੀਆਂ ਬਹੁਤ ਕੁਝ ਬਿਆਨ ਕਰਦੀਆਂ ਨੇ। ਦੱਸਦੀ ਹੈ ਕਿ ਇਕੱਲਾ ਕਣਕ ਨੂੰ ਅੱਗ ਨਹੀਂ ਲੱਗੀ, ਜਦ ਕਿ ਕਿਸਾਨ ਦੀਆਂ ਉਮੀਦਾਂ ਨੂੰ ਵੀ ਅੱਗ ਲੱਗੀ ਹੈ। ਪਲਾਂ 'ਚ ਹੀ ਜਿਹੜੇ ਸੁਪਨੇ ਸਾਰੇ ਉਹ ਤਹਿਸ ਨਹਿਸ ਹੋ ਜਾਂਦੇ ਆ, ਤੂੜੀ ਵੀ ਸੜ ਜਾਂਦੀ ਹੈ, ਜਿਵੇਂ ਕਿਸਾਨ ਦਾ ਸੰਘਰਸ਼ ਸੜ ਗਿਆ ਹੋਵੇ। ਅਤੇ ਇਹ ਕੋਈ ਪਹਿਲਾ ਵਾਕਿਆ ਨਹੀਂ। ਪੰਜਾਬ ਦੀ ਗੱਲ ਕਰੀਏ, ਖਾਸ ਕਰਕੇ ਦੁਆਬੇ ਦੀ ਗੱਲ ਕਰੀਏ, ਤਾਂ ਥੋੜ੍ਹੇ ਦਿਨਾਂ ਵਿੱਚ ਕਈ ਥਾਵਾਂ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਹਨ, ਜਿੱਥੇ ਕਣਕ ਜਦੋਂ ਅੱਗ ਦੀ ਲਪੇਟ 'ਚ ਆ ਜਾਂਦੀ ਹੈ, ਉਸ ਤੋਂ ਬਾਅਦ ਸਭ ਕੁਝ ਸਾੜ ਕੇ ਸੁਆਹ ਕਰ ਦਿੰਦੀ ਹੈ। ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਇਉਂ ਲੱਗਦਾ ਕਿ ਜਿਵੇਂ ਇਕੱਲਾ ਤਮਾਸ਼ਾ ਹੀ ਦੇਖਿਆ ਜਾ ਰਿਹਾ ਹੈ, ਕਿਉਂਕਿ ਸੁਰੱਖਿਆ ਸਾਵਧਾਨੀ ਨੂੰ ਲੈ ਕੇ ਬਿਜਲੀ ਬੋਰਡ ਨੇ ਕੀ ਕੀਤਾ, ਇਹ ਗੱਲਾਂ ਜਿਹੜੀਆਂ ਆ ਉਹ ਚਿੰਤਾ ਦਾ ਵਿਸ਼ਾ ਹੈ। ਕਿਉਂਕਿ ਸਵਾਲ ਇਹ ਵੀ ਉੱਠਦੇ ਆ ਕਿ ਜੇ ਤਾਰਾਂ ਢਿੱਲੀਆਂ ਹਨ ਤਾਂ ਤਾਰਾਂ ਨੂੰ ਕੱਸਣਾ ਕਿਸ ਨੇ ਆ, ਕਿਉਂਕਿ ਪਿੰਡ ਮੱਲਾਬੇਦੀਆਂ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਅੱਗ ਲੱਗੀ ਹੈ ਇਹ ਬਿਜਲੀ ਦੇ ਜੈਂਪਰਾਂ ਤੋਂ ਲੱਗੀ ਹੈ, ਜਿਸ ਤੋਂ ਬਾਅਦ ਇੱਕ ਪਟਾਕਾ ਵੱਜਦਾ ਹੈ, ਚੰਗਿਆੜਾ ਨਿਕਲਦਾ ਹੈ ਤੇ ਜਿਹੜੀ ਅੱਗ ਆ ਉਹ ਖੜੀ ਕਣਕ ਨੂੰ ਪੈ ਜਾਂਦੀ ਹੈ। ਆਲੇ ਦੁਆਲੇ ਦੇ ਲੋਕ ਮੌਕੇ ਤੇ ਪਹੁੰਚਦੇ ਆ, ਬਹੁਤ ਕੋਸ਼ਿਸ਼ਾਂ ਕਰਦੇ ਆ, ਜਿਸ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਪਰ ਜੇ ਗੱਲ ਕਰੀਏ ਸੁਰੱਖਿਆ ਦੀ ਤਾਂ ਬਿਜਲੀ ਬੋਰਡ ਦੇ ਮੁਲਾਜ਼ਮ ਪੈਟਰੋਲਿੰਗ ਕਿਉਂ ਨਹੀਂ ਕਰਦੇ? ਪਤਾ ਹੈ ਕਿ ਬਾਹਰ ਗਰਮੀ ਹੈ, ਤਪਸ਼ ਹੈ, ਕਈ ਵੇਲੇ ਤਾਰਾਂ ਪਿਘਲ ਜਾਂਦੀਆਂ, ਤਾਂ ਤਾਰਾਂ ਦੀ ਸੁਰੱਖਿਆ ਕੌਣ ਕਰੇਗਾ? ਜੇ ਤਾਰ ਢਿੱਲੀ ਹੈ ਉਸ ਨੂੰ ਕੱਸਣਾ ਕਿਹਨੇ ਹੈ? ਜੇ ਤਾਰਾਂ ਨੀਵੀਆਂ ਹੋ ਗਈਆਂ ਉਹਨਾਂ ਨੂੰ ਉੱਚਾ ਚੱਕਣਾ ਕਿਹਨੇ ਆ? ਇਹ ਬਹੁਤ ਸਾਰੇ ਸਵਾਲ ਨੇ। ਤੇ ਨਾਲ ਦੀ ਨਾਲ fire ਬ੍ਰਿਗੇਡ ਨੂੰ ਵੀ ਲੈ ਕੇ ਸਵਾਲ ਲੋਕਾਂ ਦੇ ਨੇ ਕਿ ਔੜ ਏਰੀਏ ਵਿੱਚ fire ਬ੍ਰਿਗੇਡ ਦਾ ਇੱਕ ਆਫਿਸ ਹੋਣਾ ਚਾਹੀਦਾ ਹੈ, ਤਾਂ ਜੋ ਤੁਰੰਤ ਗੱਡੀਆਂ ਜਦੋਂ ਇਹੋ ਜਿਹੇ ਹਾਲਾਤ ਬਣਦੇ ਨੇ ਮੌਕੇ ਤੇ ਭੇਜੀਆਂ ਜਾਣ। ਇਹ ਤਸਵੀਰਾਂ ਤੁਹਾਨੂੰ ਪਿੰਡ ਮੱਲਾਬੇਦੀਆਂ ਨੂੰ ਦਿਖਾ ਰਹੇ ਹਾਂ, ਜਿੱਥੇ ਅੱਗ ਨੇ ਭਿਆਨਕ ਰੂਪ ਲੈ ਲਿਆ ਅਤੇ ਕਿਸਾਨਾਂ ਦਾ ਲੱਖਾਂ ਦਾ ਨੁਕਸਾਨ ਕਰ ਦਿੱਤਾ। ਆਲੇ ਦੁਆਲੇ ਦੇ ਲੋਕਾਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ, ਲੇਕਿਨ ਇੱਕ ਹੋਰ ਰੱਬ ਦਾ ਧੰਨਵਾਦ ਬਣਦਾ ਹੈ, ਕਿਉਂਕਿ ਵਿੱਚ ਵਿਚਾਲੇ ਜਿਹੜਾ ਸੂਹਾ ਆ ਜਾਂਦਾ, ਜਿਹਦੇ ਕਰਕੇ ਅੱਗ ਪਰਲੇ ਪਾਰ ਨਹੀਂ ਗਈ। ਜੇ ਉਹ ਸੂਹਾ ਨਾ ਆਉਂਦਾ ਤਾਂ ਪਰਲੇ ਪਾਰ ਤੂੜੀ ਨੂੰ ਅਤੇ ਖੜੀ ਕਣਕ ਨੂੰ ਅੱਗ ਪੈ ਜਾਣੀ ਸੀ ਤੇ ਕਈ ਪਿੰਡਾਂ ਦੀ ਜਿਹੜੀ ਖੜੀ ਕਣਕ ਹੈ ਉਹ ਸੜ ਕੇ ਸੁਆਹ ਹੋ ਜਾਣੀ ਸੀ। ਇਹ ਤਾਂ ਉਹੀ ਗੱਲ ਹੋਈ ਕਿ ਰੋਟੀ ਸੜ ਗਈ ਤਾਂ ਭਾਂਡੇ ਧੋ ਕੇ ਕੀ ਫਾਇਦਾ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਨੇਕ ਸਿੰਘ ਜੀ,
ਨੇਕ ਸਿੰਘ ਜੀ, ਅਹ ਪਿੰਡ ਕਿਹੜਾ ਤੁਹਾਡਾ?
ਪਿੰਡ ਮੱਲਾ ਬੇਦੀਆਂ ਸਰ।
ਇਹ ਅਸੀਂ ਜਿੱਥੇ ਆਪਾਂ ਹੁਣ ਖੜੇ ਆ, ਇੱਥੇ ਅੱਗ ਲੱਗੀ ਆ ਬੜੀ ਭਿਆਨਕ, ਤੇ ਇਹ ਕਿਵੇਂ ਲੱਗੀ ਹੈ ਤੇ ਅਹ, ਅਹ, ਦੱਸੋ ਸਾਨੂੰ।
ਹਾਂਜੀ ਸਰ।
ਇੱਥੇ ਤੁਸੀਂ ਜਿੱਦਾਂ ਦੱਸਿਆ ਜਾ ਰਿਹਾ ਕਿ ਅਹ, ਬਿਜਲੀ ਦੀ ਜੰਪਰ ਤੋਂ ਜਾਂ ਹੋਰ ਕੁਛ ਹੈ, ਕੀ ਕਾਰਨ ਹੈ?
ਇਹ ਇਸੇ ਤਰ੍ਹਾਂ ਜੀ ਫੋਨ ਗਿਆ, ਮੈਂ ਤਾਂ ਖੂਹ 'ਤੇ ਸੀਗਾ ਆਪਣੇ, ਉੱਧਰ ਕਣਕ ਵੱਢਣੀ ਸੀ। ਜਦੋਂ ਮੈਨੂੰ ਫੋਨ ਆਇਆ ਬਸ ਤੁਹਾਡੇ ਖੇਤਾਂ ਕੋਲ ਅੱਗ ਲੱਗੀ ਆ, ਵੀ ਤੁਸੀਂ ਦੇਖਿਓ ਜਾ ਕੇ ਤੁਹਾਡੇ ਤੇ ਨਹੀਂ ਲੱਗੀ। ਇੱਥੇ ਆ ਕੇ ਪਤਾ ਲੱਗਾ ਵੀ ਇੱਕ ਇੱਧਰ ਪਟਾਕਾ ਵੱਜਿਆ ਅਤੇ ਉਹਦੇ ਬਾਅਦ 'ਚ ਪਟਾਕਾ ਵੱਜਣ ਦੇ ਬਾਵਜੂਦ ਕਿਸੇ ਤਾਰ 'ਚੋਂ ਚੰਗਿਆੜਾ ਨਿਕਲਿਆ, ਜਿਹਦੇ ਨਾਲ ਇਹ ਅੱਗ ਹੌਲੀ ਹੌਲੀ ਤੁਰਦੀ ਤੁਰਦੀ ਜ਼ਿਆਦਾ ਵੱਧ ਗਈ। ਤਕਰੀਬਨ ਸਾਡੇ ਨਗਰ ਦਾ ਆਂਢ ਗੁਆਂਢ ਦੇ ਪਿੰਡਾਂ ਦੇ ਬਹੁਤ ਜ਼ੋਰ ਲਾਇਆ ਅਤੇ ਜਿਹਦੇ ਨਾਲ ਅਸੀਂ ਕੋਸ਼ਿਸ਼ ਕੀਤੀ ਆ ਇਹ 'ਤੇ ਕਾਬੂ ਪਾਉਣ ਦੀ, ਪਰ ਫਿਰ ਵੀ ਕਾਬੂ ਪਾਉਂਦਿਆਂ ਪਾਉਂਦਿਆਂ ਹੀ ਦੋ ਤਿੰਨ ਜ ਜ਼ਿਮੀਂਦਾਰ ਭਰਾਵਾਂ ਦੇ ਦਾਣੇ ਦਾ ਵੀ ਨੁਕਸਾਨ ਹੋ ਗਿਆ, ਜਿਹੜੀ ਕਿ ਕਣਕ ਖੜ੍ਹੀ ਸੀ। ਅਤੇ ਬਾਕੀ ਤੂੜੀ ਵਾਲੇ ਖੇਤ ਤਾਂ ਜਿਹੜੇ ਸੀਗੇ, ਚਲੋ ਉਹਨਾਂ ਨੂੰ ਆਪਾਂ ਮੰਨ ਸਕਦੇ ਹਾਂ ਵੀ ਉਹਦਾ ਇੱਕ ਦੂਜੇ ਪਾਸਿਓਂ ਕਵਰ ਕੀਤਾ ਜਾ ਸਕਦਾ, ਪਰ ਜਿਹੜਾ ਖੜ੍ਹੀ ਕਣਕ ਦਾ ਨੁਕਸਾਨ ਹੋ ਗਿਆ ਉਹ ਬਹੁਤ ਦੁਖਦਾਈ ਆ। ਅੰਨ ਅੰਨ ਸੜਨਾ ਵੈਸੇ ਹੀ ਬਹੁਤ ਮਾੜਾ, ਪਰ ਫਿਰ ਜਿਸ ਵੀ ਜ਼ਿਮੀਂਦਾਰ ਭਾਈ ਭਰਾ ਨੇ ਸਾਲ ਦੇਖਣਾ ਹੁੰਦਾ ਉਹਦੇ ਵੱਲ ਨੂੰ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸੋ ਬੇਨਤੀ ਕਰਦੇ ਹਾਂ ਕਿਸੇ ਤਾਂ ਵੀ ਜਿਹਦੇ ਕੋਲ ਵੀ ਸਰਕਾਰ ਦੇ ਕੋਲ ਇਹ ਗੱਲਬਾਤ ਪਹੁੰਚਦੀ ਆ, ਉਹਨਾਂ ਨੂੰ ਬਣਦਾ ਉਹਦਾ ਮੁਆਵਜ਼ਾ ਦਿੱਤਾ ਜਾਵੇ।
ਇਹ ਖੜੀ ਕਣਕ ਕਿੰਨੀ ਹੈ ਜੀ?
ਖੜ੍ਹੀ ਕਣਕ ਦੋ ਬੰਦਿਆਂ ਦੀ ਹੈ, ਇੱਕ ਨਰਿੰਦਰ ਸਿੰਘ ਦੀ ਆ, ਉਮੀਦ ਹੈ ਜੀ ਦੋ ਕੁ ਖੇਤ, ਹੁਣ ਇੱਦਾਂ ਪੂਰਾ ਸ- ਨਾਪ ਕੇ ਤਾਂ ਨਹੀਂ ਦੱਸ ਸਕਦੇ, ਲਗਭਗ ਹਾਂ, ਇੱਕ ਸੁਖਦੇਵ ਸਿੰਘ ਦੀ ਹੈ, ਚਾਰ ਪੰਜ ਖੇਤ ਦੇ ਏਕੜ ਜ਼ਰੂਰ ਹੋਣਗੇ ਜੀ।
ਲਗਭਗ ਚਾਰ ਕੁ ਦੱਸੇ ਤੇ ਨਾੜ ਕਿੰਨੀ ਕੁ ਹੈ ਜੀ?
ਨਾੜ ਤਾਂ ਹੈਗੇ ਜੀ ਪੰਜ ਸੱਤ ਖੇਤ ਜੀ।
ਅੱਛਾ, ਤੁਸੀਂ ਇੱਕ ਗੱਲ ਦੱਸਿਓ ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਜਦੋਂ ਅੱਗ ਲੱਗੀ ਹੈ?
ਨਹੀਂ, ਅਜੇ ਤੱਕ ਤਾਂ ਜੀ ਕੋਈ ਨਹੀਂ ਆਇਆ ਜੀ।
ਉਹਨਾਂ ਨੂੰ ਕਾਲ ਕੀਤੀ ਸੀ, ਕਹਿੰਦੇ ਹਲੇ ਬਲਾਚੌਰ ਗਈ ਉਹ ਆ, ਅਸੀਂ ਮਤਲਬ ਇੱਧਰ ਨਹੀਂ ਆ ਰਹੀ ਹੈਗੀ।
ਨਗਰ ਨਿਵਾਸੀ ਅਤੇ ਸਾਡੇ
ਜਾਣੀ ਅਹ, ਕਿਸੇ ਦਾ ਵੇਲ ਨਹੀਂ ਹੈ।
ਜੀ ਬਿਲਕੁਲ।
ਅਜੇ ਕੋਈ ਨਹੀਂ ਆਇਆ ਜੀ। ਆਂਢ ਗੁਆਂਢ ਦੇ ਪਿੰਡ ਵਿਚਾਰੇ ਬਹੁਤ ਹੀ ਜਿਹੜੇ ਮਿਹਨਤੀ ਔਰ ਉਸ
fire ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਜੀ? ਹਾਂਜੀ ਹਾਂਜੀ।
fire ਬ੍ਰਿਗੇਡ ਵਾਲਾ ਫੋਨ ਕੀਤਾ ਜੀ, ਚੱਕਦੇ ਨਹੀਂ।
ਉਹ ਕਹਿੰਦੇ ਬਲਾਚੌਰ ਗਈ ਉਹ, ਮਤਲਬ ਅਹ, ਮਿਲ ਤੇ ਇੱਕ ਅੱਗ ਲੱਗੀ, ਉਧਰ ਚਲੇ ਗਈ,
ਹਾਂਜੀ ਹਾਂਜੀ ਉਹਨੇ ਚੱਕਿਆ ਨਹੀਂ, ਨਹੀਂ ਚੱਕਿਆ ਜੀ, ਉਹਨੇ ਫੋਨ ਕੀਤਾ ਸੀ।
ਦੋ ਤਿੰਨ ਵਾਰੀ
ਬੱਸ ਤੇ
ਕਿਉਂਕਿ ਇਹ ਕੁੱਪ ਦੀ
ਫੋਨ ਲਾਇਆ ਜੀ
ਨਹੀਂ ਲੱਗੀ ਹੈਗੀ।
ਇਹਦੀ ਕੁੱਪ ਦੀ ਬੁਝਾਣੀ ਬਹੁਤ ਜ਼ਰੂਰੀ ਆ ਅੱਗ।
ਉਹਨਾਂ ਨੇ, ਚੱਕਿਆ ਨਹੀਂ ਉਹਨੇ ਫੋਨ।
ਚਲੋ ਜੀ, ਹੁਣ ਨਗਰ ਨੇ ਜਿੰਨੀ ਕੁ ਕੋਸ਼ਿਸ਼ ਸੀ ਉਹਨਾਂ ਨੇ ਕੀਤੀ ਆ।
ਜੇ ਅੱਗ ਟੱਪ ਗਈ ਤਾਂ ਇੱਧਰ ਹਜੇ ਵੀ ਕਣਕ ਖੜੀ।
ਅੱਛਾ, ਇੱਕ ਸਰਪੰਚ ਸਾਹਿਬ, ਇਹ ਪਿੱਛੇ ਅਹ, ਪਿੱਛੇ
ਹੁਣ ਤਾਂ ਬੇਨਤੀ ਇਹ ਆ, ਇੱਕ ਆ ਸਾਡੇ ਪਿੱਛੇ ਪਰਾਲੀ ਦਾ ਕੁੰਨੂ ਆ, ਲੋੜਵੰਦ ਬੰਦਿਆਂ ਨੇ ਲਾਇਆ ਹੋਇਆ ਸੀ, ਹਰੇਕ ਸਾਲ ਹੀ ਲੱਗਦੇ ਆ ਕਰੀਬ। ਉਸ ਕੁੰਨੂ ਨੂੰ ਵੀ ਅੱਗ ਪੈ ਗਈ, ਉਹਦਾ ਨੁਕਸਾਨ ਤਾਂ ਜਿਹੜਾ ਹੋਣਾ ਹੋ ਚੁੱਕਾ, ਪਰ ਉਹਨੂੰ ਹੁਣ ਅਸੀਂ ਬਾਲਟੀਆਂ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਨਹੀਂ ਬੁਝਾ ਸਕਦੇ। ਜੇ ਹੋ ਸਕੇ ਤਾਂ ਉਹਨੂੰ ਐਂਬੂਲੈਂਸ ਵਗੈਰਾ ਨਾ ਆ ਕੇ ਬੰਦ ਬੁਝਾਈ ਜਾ ਸਕੇ, ਕਿਉਂਕਿ ਇੱਧਰਲੇ ਪਾਸੇ ਜੇ ਟੱਪ ਜਾਂਦੀ ਆ ਤਾਂ ਹੋਰ ਪਿੰਡ ਮਹਿਮੂਦਪੁਰ, ਪਰਾਗਪੁਰ, ਲੜੋਆ, ਕਈ ਪਿੰਡਾਂ ਤੱਕ ਜਾ ਸਕਦੀ ਆ, ਕਿਉਂਕਿ ਹਜੇ ਜਿੱਥੇ ਕਣਕ ਖੜ੍ਹੀ ਆ ਉਹਦੇ ਨਾਲ ਨਾਲ ਲਾਣ ਤਾਂ ਕਰੀਬ ਕਰੀਬ ਸੌ ਪਰਸੈਂਟ ਹੀ ਖੜ੍ਹਾ।
ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ, ਮੱਲਾ ਬੇਦੀਆਂ।
ਕਿਹੜਾ ਪਿੰਡ ਜੀ? ਇਹ ਕਿੱਦਾਂ ਇਹ ਅੱਗ ਕਿੱਦਾਂ ਕਿਵੇਂ ਲੱਗੀ ਹੈ?
ਅੱਗ ਤਾਂ ਬਿਜਲੀ ਦੇ ਸਰਕਟ ਤੋਂ ਪਤਾ ਲੱਗਦਾ ਲੱਗੀ ਆ। ਬਾਕੀ ਮੈਂ ਤਾਂ ਇੱਕ ਪ੍ਰਸ਼ਾਸਨ ਤੋਂ ਮੰਗ ਕਰਦਾ, ਭਗਵੰਤ ਮਾਨ ਛਾਤੀ ਥਾਪੜ ਥਾਪੜ ਕਹਿੰਦਾ ਮੈਂ ਜੱਟ ਆਂ, ਜੱਟਾਂ ਦਾ ਪੁੱਤ ਆਂ, ਪਰ ਪੁੱਤਾਂ ਨਾਲੋਂ ਵੱਧ ਕੇ ਕਣਕ ਨੂੰ ਪਾਲਿਆ ਜਾਂਦਾ, ਜਿਹਨੇ ਸਾਲ ਭਰ ਸਾਰੇ ਪਰਿਵਾਰ ਦੀ, ਸਾਰੇ ਪੰਜਾਬ ਦੀ ਪੇਟ ਦੀ ਅੱਗ ਬੁਝਾਉਣੀ ਆ।
ਜੀ ਜੀ
ਉਹ ਸਾਡੀ ਸੜ ਕੇ ਸੁਆਹ ਹੋ ਗਈ।
ਜੀ
ਕਿ ਪ੍ਰਸ਼ਾਸਨ ਆਉਣ ਵਾਲੇ ਸਮੇਂ 'ਚ ਸਾਨੂੰ ਐਂਬੂਲੈਂਸਾਂ ਦਾ ਪ੍ਰਬੰਧ ਕਰਕੇ ਦਊ, ਜਿਵੇਂ ਸਾਡਾ ਟਾਊਨ ਔੜ ਹੈਗਾ ਕਸਬਾ, ਉੱਥੇ ਪੰਜ ਚਾਰ ਹੋਣ, ਸਾਡੇ ਏਰੀਏ ਨੂੰ ਕਵਰ ਕਰਨ, ਅਗਲੇ ਟਾਊਨ 'ਚ ਕਰਨ। ਕੀ ਸਰਕਾਰਾਂ ਇਸ ਵਾਸਤੇ ਬਣਾਈਆਂ ਜਾਂਦੀਆਂ ਕਿ ਤੁਸੀਂ ਤਮਾਸ਼ਾ ਦੇਖੋ ਬਹਿ ਕੇ, ਹਾਲੇ ਤੱਕ ਕੋਈ ਪਹੁੰਚਿਆ ਨਹੀਂ?
ਉਹ ਆਪਣੇ ਆਪ ਨੂੰ ਜੱਟ ਕਹਾਉਂਦਾ ਆ। ਜੱਟਾਂ ਦੇ ਨਾਲ ਜਿਹੜਾ ਰੱਬ ਨੇ ਜੋ ਕੀਤਾ ਕੀਤਾ, ਮੇਨ ਕੱਲਾ ਜੱਟਾਂ ਦਾ ਨਹੀਂ, ਇਹ ਹਰ ਵਰਗ ਦੇ ਢਿੱਡ 'ਚ ਅੰਨ ਜਾਣਾ। ਨੁਕਸਾਨ ਤਾਂ ਉਹਦਾ ਹੋ ਗਿਆ, ਉਹਨੂੰ ਝੱਲ ਲੈਣਾ। ਕੀ ਉਹ ਪ੍ਰਸ਼ਾਸਨ ਸਾਨੂੰ ਕੁਛ ਦਊਗਾ ਹੁਣ? ਲੱਖਾਂ ਰੁਪਈਆ ਦਾ ਇੱਕ ਬੰਦੇ ਦਾ ਨੁਕਸਾਨ ਹੋ ਗਿਆ।
ਤੁਹਾਡੇ ਕਹਿਣ ਤੋਂ ਭਾਵ ਆ ਕਿ ਬਲਾਕ ਪੱਧਰੀ ਕੋਈ ਅੱਗ ਬੁਝਾਊ ਯੰਤਰਾਂ ਦਾ ਅਰੇਂਜਮੈਂਟ ਕਰਨਾ ਚਾਹੀਦਾ।
ਚਾਹੀਦਾ ਚਾਹੀਦਾ ਕਿਉਂਕਿ ਜਦੋਂ ਵੀ ਲੋੜ ਪਵੇ ਉਹ ਚੌਵੀ ਘੰਟੇ ਤਾਇਨਾਤ ਰਹਿਣ, ਸਾਡੇ ਕੋਲੋਂ ਪਹੁੰਚਣ ਜਦ ਫੋਨ ਜਾਂਦਾ। ਇੱਥੇ ਇੱਕ ਜਾਂ ਦੋ ਐਂਬੂਲੈਂਸਾਂ ਨਵੇਂ ਸ਼ਹਿਰ ਜ਼ਿਲ੍ਹੇ 'ਚੋਂ ਆ ਜੀ, ਉਹ ਤਾਂ ਅੱਜ ਬਲਾਚੌਰ ਗਈਆਂ ਆ, ਉਹ ਗੜ੍ਹਸ਼ੰਕਰ ਗਈਆਂ ਆ। ਇਹ ਕੋਈ ਗੌਰਮੈਂਟਾਂ ਦਾ ਉਪਰਾਲਾ ਨਹੀਂ ਹੈਗਾ। ਕਾਰਨ ਇਹਨੂੰ ਬਚਾਉਣ ਵਾਸਤੇ ਹੋ ਸਕਦਾ ਔੜ ਹੁੰਦੀ ਉਹ ਪੰਜ ਮਿੰਟ 'ਚ ਆ ਜਾਂਦੀ, ਇੰਨਾ ਨੁਕਸਾਨ ਨਹੀਂ ਸੀ ਹੋਣਾ। ਹੈਂ, ਜੇ ਉਹ ਕਿਸੇ ਵੇਲੇ ਪਹੁੰਚਦੇ ਆ ਤਾਂ ਕਹਿੰਦੇ ਪਹਿਲਾਂ ਪਾਣੀ ਦਾ ਇੰਤਜ਼ਾਮ ਕਰੋ, ਸਾਡੇ ਕੋਲ ਤਾਂ ਪਾਣੀ ਹੈ ਨਹੀਂ। ਤੁਸੀਂ ਇੱਥੇ ਕੀ ਕਰਦੇ ਆ ਫਿਰ ਖੜ੍ਹੇ? ਆ ਆ ਜਨਤਾ ਨੇ ਇੰਨਾ ਸਾਥ ਦਿੱਤਾ, ਲੈ ਕੇ ਦਰਖਤਾਂ ਦੇ ਟਰੀ ਤੋੜ ਕੇ, ਡੰਡੇ ਸੋਟੇ ਜੋ ਵੀ ਆ, ਪਾਣੀ ਪੰਪ, ਉਹਦੇ ਨਾਲ ਇਹ 'ਤੇ ਕਾਬੂ ਪਾਇਆ। ਟਰੈਕਟਰਾਂ ਵਾਲਿਆਂ ਨੇ ਪਰਵਾਹ ਨਹੀਂ ਕੀਤੀ, ਲੱਖਾਂ ਦੇ ਟਰੈਕਟਰ ਆ ਜਿਹੜੇ ਅੱਗ 'ਚ ਬਾੜ ਕੇ ਮੋਹਰੇ ਵਾਹ ਕੇ ਉਹਨੂੰ ਬੁਝਾਉਣ ਦਾ ਯਤਨ ਕੀਤਾ। ਗੌਰਮੈਂਟ ਨੇ ਸਾਨੂੰ ਕੀ ਦਿੱਤਾ ਜਾਂ ਗਾਹਾਂ ਕੀ ਦੇਣਾ? ਕੋਈ ਸਾਡੇ ਨਾਲ ਕਹਿਣ, ਗਾਹਾਂ ਵੋਟਾਂ ਲੈਣ ਆਊਗੀ ਉਦੋਂ ਵੀ ਇਹ ਗੱਲ ਉਠਾਵਾਂਗੇ। ਧੰਨਵਾਦ ਜੀ।